ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਹਾਂ ਬਾਪੂ ਤੋਂ ਡਿਟੇਲ। ਆਜੋ ਬਾਪੂ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਚਾਨਣ ਸਿੰਘ ਜੀ, ਪਿੰਡ ਭਾਈ ਰੂਪਾ, ਵਾਰਡ ਸੰਧੂਆਂ ਦਾ ਜੀ।
ਠੀਕ। ਠੀਕ ਹੈ। ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਭਾਈ ਰੂਪੇ ਦੇ?
ਆ ਦਿਆਲਪੁਰਾ ਜੀ, ਸਲਾਦਪੁਰਾ, ਇਧਰ ਜਲਾਲ, ਇਧਰੋਂ ਗਿੱਲਾਂ ਵਾਲਾ ਜੀ, ਇਧਰੋਂ ਹਾਂਜੀ,
ਭਦੌੜ, ਛੰਨਾ ਗੁਲਾਬ ਸਿੰਘ ਨੇੜੇ ਹੀ ਰਹਿ ਗਿਆ ਨਾ। ਮੋਬਾਈਲ ਨੰਬਰ ਬੋਲ ਦਿਓ।
75890 ਜੀ, 32013 ਜੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਚੌਥਾ ਸੂਆ ਸੂ ਰਹੀ ਹੈ ਜੀ।
ਚੌਥਾ ਸੂਆ। ਕਿੰਨੇ ਦਿਨ ਲੈਂਦੀ ਹੈ?
10 ਦਿਨ ਬਾਕੀ ਹੈ ਜੀ, 10 10 ਦਿਨ ਪੂਰੇ ਹੋਣਗੇ ਜੀ।
10 ਦਿਨ। ਓਕੇ, ਕੀ ਰਿਕਾਰਡ ਆ ਦੁੱਧ ਦਾ?
ਬਹੁਤ ਚੰਗੀ ਹੈ ਜੀ।
ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ?
11 ਕਿਲੋ ਜੀ ਦੋਨੋਂ ਵੇਲੇ।
11 ਕਿਲੋ।
ਹਾਂਜੀ।
ਠੀਕ ਆ। ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਨੀਲੀ ਰਾਵੀ ਦੇ ਵਿੱਚ ਇਹ ਪੈਂਦੀ ਆ। ਬੱਚੇ ਲੈਣੇ ਹੋਣ ਨੀਲੀ ਰਾਵੀ ਦੇ ਦੇ ਦੂਗੀ ਬਈ ਚੰਗੇ। ਮੱਥੇ ਤੇ ਡੱਬ ਆ, ਪੈਰਾਂ ਤੇ ਵੀ ਡੱਬ ਹੈਗਾ। ਕੱਦ ਵਿੱਡ ਚਮਕ ਚਮਕ ਚੰਗੀ ਆ, ਸਮੀ ਭਲੀ ਆ, ਰਾਜੀ ਆ ਬਈ। ਤੇ ਬਾਕੀ ਦੁੱਧ ਵਾਲੀ ਮੱਝ ਆ ਬਈ। ਆ ਦੇਖ ਥਣ ਥੁਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਅਡਰ ਵੀ ਚੰਗਾ। ਖੋਲ ਲਾ ਬਾਪੂ, ਤੋਰ ਕੇ ਦਿਖਾ ਦੇ। 11 ਲੀਟਰ ਦਾ ਬਈ ਇਹਦਾ ਦੁੱਧ ਦਾ ਰਿਕਾਰਡ ਹੈਗਾ। ਤੇ ਠੰਡੀ ਸੀਲ ਆ ਬਾਪੂ ਪੂਰੀ?
ਪੂਰੀ ਠੰਡੀ ਸੀ।
ਠੀਕ ਆ। ਮੁੱਲ ਕੀ ਇਹਦਾ?
ਮੁੱਲ 1 ਲੱਖ ਰੁਪਈਆ ਜੀ।
ਲੱਖ ਰੁਪਈਆ, ਮਾਣ ਤਾਣ ਹੋ ਜਾਊਗਾ?
ਕਰ ਦਿਆਂਗੇ।
1 ਲੱਖ ਰੁਪਈਆ ਦਾ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਫੇਸ ਵੀ ਚੰਗਾ ਗਾ, ਕੱਦ ਵਿੱਡ ਚੰਗਾ, ਤੋਰਾ ਤਾਰਾ ਚੰਗਾ ਬਾਪੂ ਦੇ ਬਾਈ। ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ। ਥਣ ਵੀ ਬਾਈ ਚਾਰੇ ਇੱਕੋ ਜਿਹਾ ਗੈਪ ਤੇ ਆ। ਬਾਕੀ ਹਜੇ ਕੱਚੀ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਦਿਨਾਂ ਤੇ ਜਾ ਕੇ ਇਹਨੇ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਲਾਉਣਾ ਪੂਰਾ ਸਟਾਰਟ ਕਰਿਆ ਵਾ, ਚੰਗਾ ਲੇਵਾ ਤਿਆਰ ਕਰਿਆ। ਹਜੇ ਕੱਚੀ ਆ ਜ਼ਰੂਰ, 10 ਦਿਨ ਬਾਅਦ ਪੂਰਾ ਆਦਾ ਵੀ 10 ਦਿਨਾਂ ਦੀ ਕੱਚੀ ਆ ਜੀ। ਅਡਰ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਬਈ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।